ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਅੱਜ ਅਸੀਂ ਆਏ ਹਾਂ ਜੀ sunday ਨੂੰ ਮੈਚ ਖੇਡਣ। ਤੇ ਅੱਜ ਦਾ ਸ਼ਡਿਊਲ ਜਿਹੜਾ ਦਿਨ ਦਾ ਹੈਗਾ ਆ, ਥੋੜ੍ਹਾ ਬਿਜ਼ੀ ਆ ਵੈਸੇ। ਇੱਥੋਂ ਨਿਕਲ ਕੇ ਆਪਾਂ ਜਾਵਾਂਗੇ prewedding. ਕੱਲ੍ਹ ਦਾ ਥੋੜ੍ਹਾ ਜਿਹਾ ਨਹੀਂ, ਮਤਲਬ ਕਿ ਕਮੀ ਰਹਿ ਗਈ ਸੀ, ਤੇ ਕੱਲ੍ਹ ਦਾ prewedding ਕਰਾਂਗੇ ਕੰਪਲੀਟ ਅੱਜ। ਤੇ ਹੁਣ ਅਸੀਂ ਆਏ ਹਾਂ ਜੀ ਮੈਚ ਖੇਡਣ। ਮਨਦੀਪ ਓਪਨਿੰਗ ਗਿਆ ਹੋਇਆ ਆ, ਬਾਕੀ ਸਾਡੀ ਸਾਰੀ ਟੀਮ ਆ ਬੈਠੀ ਹੋਈ ਹੈ ਇੱਧਰ। ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ ਭਾਜੀ।
ਹੋਰ ਜੀ ਬਾਈ?
ਜਾਓ ਯਾਰ, ਅੰਪਾਇਰਿੰਗ ਕਰ ਲਓ।
ਹਾਂਜੀ।
ਪੰਜ ਪੰਜ ਓਵਰ ਬਾਅਦ ਬਦਲ ਲਾਂਗੇ।
ਪੰਜ ਓਵਰ ਬਾਅਦ ਬਦਲ ਦਾਂਗੇ। ਲੈਗ ਵੀ ਜਾਣਾ ਆ।
ਮੈਂ ਚੱਲ ਜਾਂ? ਲਓ, ਮੈਂ ਚੱਲ ਜਾਣਾ ਯਾਰ। ਲਓ ਜੀ, ਆਪਣੇ ਸਾਰੇ ਵੀਰ। ਪਰ ਜੇ ਆਪਣੀ ਟੀਮ ਹੁੰਦੀ ਨਾ ਕਿਤੇ ਉਦਣ, ਤਾਂ ਬੜੇ ਆਰਾਮ ਨਾਲ ਜਿੱਤਣਾ ਸੀ ਉਦਣ, ਕਿਉਂਕਿ ਬਾਅਦ ਚ ਕਿਸੇ ਨੇ ਉਹ ਭਰਾ ਪੰਜ ਛੇ ਓਵਰ ਤੇ ਬਾਉਂਡਰੀ ਨਹੀਂ ਵੱਜੀ। ਤੂੰ ਦਾ ਬਾਉਂਡਰੀ ਤੋਂ ਬਿਨਾਂ ਕਾਹਦੀ ਸਕੋਰ ਵੱਢਣੀ ਵਧਣੀ ਸੀ।
ਨਾਲੇ ਉਹਨਾਂ ਭੈਣ 200 ਤੇ ਸਕੋਰ ਮਾਰਿਆ ਉਹਨਾਂ ਨੇ।
ਆ ਸਕੋਰ ਮੈਂ ਕਹਿੰਦਾ ਕੁਛ ਵੀ ਨਹੀਂ ਸੀ, ਸਕੋਰ ਤੇ ਬਣਦੀ ਸੀ। ਓਏ ਦੇਖੋ ਓਏ। ਆਪਾਂ ਕਰ ਲਿਆ ਜੀ, ਤੇ ਹੁਣ ਆਪਾਂ ਇੱਕ ਸਾਡਾ ਪਲੇਅਰ ਆਊਟ ਹੋ ਚੁੱਕਾ ਆ। ਫੋਨ ਡੈੱਡ ਰਿਹਾ, ਰਾਤੀ ਚਾਰਜ ਨਹੀਂ ਲਾਇਆ ਗਿਆ, ਜਿਹਦੇ ਕਰਕੇ। ਲੋ ਬਈ, ਆ ਹੈਗੇ ਆਪਣੇ ਸੁੱਖ ਭਾਜੀ, ਇਹਨਾਂ ਦੀਆਂ ਫੋਟੋਆਂ ਨਹੀਂ ਸੈਂਡ ਕੀਤੀਆਂ ਜਾ ਰਹੀਆਂ। ਤੇ ਭਾਜੀ ਹੁਣੀ ਤੁਹਾਨੂੰ ਦਿਖਾਵਾਂਗੇ, ਹੁਣ ਤੁਸੀਂ ਵਾਈਟ ਕਿੱਟ 'ਚ ਵੇਖਣ ਦੇ ਜੇ, ਤੇ ਤੁਹਾਨੂੰ ਦਿਖਾਵਾਂਗੇ ਇਹਨਾਂ ਦਾ ਜਦੋਂ ਇਹ ਫੰਕਸ਼ਨ 'ਚ ਹੁੰਦੇ ਆ। ਭਾਈ ਬੜਾ ਵਧੀਆ ਹੋ ਗਿਆ ਵਿਆਹ ਨਾ ਭਾਈ ਦਾ।
ਹਾਂ, ਵਧੀਆ, ਫਸਟ ਕਲਾਸ। ਗਏ ਉਦੋਂ ਰਾਜਸਥਾਨ?
ਆਹੋ, ਨਹੀਂ ਮੈਂ ਨਹੀਂ ਗਿਆ, ਮੈਂ ਯਾਰ ਇੱਕ ਨਾ ਇੱਥੇ ਵੀ ਫੰਕਸ਼ਨ ਸੀ।
ਅੱਛਾ, ਅੱਛਾ।
ਉਹ ਫਿਰ ਉਹ ਬ੍ਰਦਰ ਹੈ ਨਾ ਆਪਣਾ ਸ਼ੈਂਪੀ।
ਹਾਂ, ਹਾਂ।
ਉਹ ਫਿਰ ਅਸੀਂ ਇਕੱਠੇ ਹੋਣੇ ਇੱਕ ਜਗ੍ਹਾ ਨਹੀਂ ਆਉਂਦੇ, ਵੰਡ ਵਰਤ ਕੇ ਜਾਈਦਾ, ਕਿਉਂਕਿ ਜਿੱਥੇ ਹੋਏ ਨਾ ਉਹ ਹੋਏ, ਫਿਰ ਸਾਂਭੇ ਜਾਂਦਾ ਕੰਮ।
ਆਹੋ, ਇਹ ਤੇ ਹੈ ਹੀ ਆ। ਅੱਛਾ, ਉਹ ਗਏ?
ਹਾਂ, ਉਹਨੂੰ ਭੇਜਿਆ ਸੀ ਉਹ।
ਸ਼ੈਂਪੀ ਨੂੰ ਭੇਜਿਆ ਸੀ?
ਹਾਂ, ਸ਼ੈਂਪੀ ਗਿਆ ਸੀ।
ਅੱਛਾ।
ਉਹ ਇੱਕ ਪਾਸੇ ਚੱਲ ਜਾਈਏ ਨਾ, ਕਦੇ ਇੱਕ ਜਣਾ, ਦੋਵੇਂ ਜਣੇ ਇੱਕ ਪਾਸੇ ਚੱਲ ਜਾਈਏ, ਫਿਰ
ਉਹ ਨਹੀਂ, ਫਿਰ ਤੁਹਾਡਾ ਸਿਸਟਮ ਨਹੀਂ ਨਾ, ਫਿਰ ਦੂਜੇ
ਬੰਦੇ ਅਲਗਰਜੀ ਕਰ ਜਾਂਦੇ ਆ ਤੇ ਫਿਰ ਬੰਦਿਆਂ ਨੂੰ ਹੈਂਡਲ ਕਰਨਾ ਹੁੰਦਾ ਸਾਰਿਆਂ ਨੂੰ। ਹਾਂ। ਇਹ ਮੈਚ ਨਾ, ਨਾਲੇ ਤਾਂ ਆਪਾਂ ਦਿਖਾਈ ਵੀ।
ਹੋ ਗਿਆ।
ਓਏ।
ਚਲੋ ਸ਼ੁਰੂ ਹੈ।
ਉਹ ਲੰਬੇ ਰਹੋ, ਚੌੜੇ ਰਹੋ। ਏਦਾਂ ਵਧੀਆ ਨਹੀਂ ਹੋਣਾ।
ਫੜ ਓਏ। ਆ ਜਾ ਯਾਰ। ਉਹ ਟੇਢਾ ਖਲੋਤਾ ਬੰਦਾ ਹੈਗਾ ਤੇ ਬਾਲ ਤੇ ਫੜੇ।
ਕੀ ਕਰਨ ਡੇ?
ਓਏ ਜਾ ਓਏ।
ਯੋਗਾ ਨਹੀਂ ਹੋਣਾ ਭਾਜੀ, ਦੌੜੋ।
ਇੱਧਰ ਆ।
ਫੋਰ। ਸ਼ਾਬਾ ਭਾਈ, ਸ਼ਾਬਾ। ਫੋਰ। ਚੌਕਾ। ਸ਼ਾਬਾ ਭਾਜੀ, ਸ਼ਾਬਾ। Happy ਭਾਈ, ਬਹੁਤ ਵਧੀਆ। ਵਾਈਡ। ਵਾਈਡ ਨਾ ਸਿੰਗਲ। ਵਾਈਡ। ਆ ਭਾਜੀ ਪਲੇਅਰ ਇੰਜਰਡ ਹੋ ਗਏ ਨੇ, ਇਹ ਦੇਖੋ। ਠੀਕ ਹੈ ਵੀਰ ਜੀ, ਫੀਲਡਰ ਚੇਂਜ ਦਾ ਲਾ ਰਿਹਾ, ਉਹਦੀ ਜਗ੍ਹਾ ਭਾਜੀ ਆ ਦੋ ਬੋਲਰਾਂ ਕਰਾਉਣ ਆਏ ਨੇ। ਤੇ ਆਪਣੇ Happy ਭਾਜੀ ਖੇਡ ਰਹੇ ਨੇ, ਇੱਧਰ ਜਸਪੀਰ ਭਾਜੀ ਖੇਡ ਰਹੇ ਨੇ ਆਪਣੇ। ਬਹੁਤ ਸੋਹਣਾ ਖੇਡ ਰਹੇ ਨੇ ਭਾਜੀ ਆਪਣੇ।
ਯਾਰ ਕਰ ਲਈ ਯਾਰ ਚਾਚਾ ਕੈਚ।
ਦੋ ਹੋ ਗਿਆ, ਦੋ ਹੋ ਗਿਆ। ਸ਼ਾਬਾਸ਼ ਭਾਜੀ, ਬਹੁਤ ਵਧੀਆ ਰਨਿੰਗ, ਸ਼ਾਬਾਸ਼, ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ, ਸ਼ਾਬਾਸ਼।
ਬਾਹਰ ਦੀ ਬਾਲ ਵੇਖ ਕੇ ਚੱਕਤੀ ਸੀ ਮੈਂ।
ਉਹ ਤੁਸੀਂ ਵਾਈਡ ਬਾਲ ਤੇ ਚੁੱਕਤਾ ਜੇ, ਮੈਂ ਤਾਂ ਕਿਹਾ ਜਾ ਇੰਨਾ ਰਿਸਕ।
ਰਿਸਕ ਲੈ ਲਿਆ ਯਾਰ।
ਹਾਂ। ਵਾਈਡ। ਵਾਈਡ।
ਗਰਾਊਂਡ ਤੋਂ
6। ਆਇਓ।
ਓਏ ਬਾਬੂ, ਬਾਬੂ।
18 ਬੋਲਾਂ ਦੇ ਵਿੱਚ 38 ਸਕੋਰ ਮਾਰੀ ਅੱਜ ਮੈਂ। ਨੀਅਰ ਅਬਾਊਟ 200 ਤੋਂ 220 ਦਾ ਸਟ੍ਰਾਈਕ ਰੇਟ ਲਗਭਗ ਹੈਗਾ ਸੀ ਅੱਜ। 18 ਬੋਲਾਂ ਦੇ ਵਿੱਚ 38 ਸਕੋਰ ਮਾਰੀ, ਛੇ ਚੌਕੇ ਤੇ ਇੱਕ ਛੱਕਾ ਮਾਰਿਆ ਤੇ ਵਧੀਆ ਰਿਹਾ। 197 ਸਕੋਰ ਬਣ ਗਈ। ਲੇਕਿਨ ਮੁਸ਼ਕਲ ਜਿਹੜਾ ਥੋੜ੍ਹੀ ਇਹ ਆ ਗਈ ਕਿ ਕੱਲ੍ਹ ਜਿਹੜਾ prewedding ਦੇ ਵਿੱਚ ਥੋੜ੍ਹੀ ਜਿਹੀ ਕਮੀ ਰਹਿ ਗਈ ਸੀ, ਉਹਦੇ ਕਰਕੇ ਜਿਹੜਾ ਸੀ ਕਿ ਸਾਡਾ ਸ਼ੂਟ ਦਾ ਪਲਾਨ ਸੀ ਅੱਜ ਥੋੜ੍ਹਾ ਜਿਹਾ ਘੰਟਾ ਕੁ, ਤੋਂ ਪਾਰਟੀ ਨੇ ਅਨੰਦਪੁਰ ਸਾਹਿਬ ਜਾਣਾ ਸੀ ਤੇ ਥੋੜ੍ਹਾ ਜਿਹਾ ਪਹਿਲੇ ਸਟਾਰਟ ਕਰਤਾ ਉਹਨਾਂ ਨੇ ਸ਼ੂਟ। ਕਹਿੰਦੇ ਕਿ 11:30 ਤੱਕ ਸਾਨੂੰ ਸ਼ੂਟ ਕਰੋ ਸਾਡਾ ਤੇ 1:30 ਵਜੇ ਤੱਕ ਫ੍ਰੀ ਕਰੋ। ਤੇ ਉਸ ਕਰਕੇ ਮੈਨੂੰ ਵਿੱਚੇ ਹੀ ਮੈਚ ਛੱਡ ਕੇ ਨਿਕਲਣਾ ਪਿਆ ਤੇ ਝੂਠ ਬੋਲ ਕੇ ਨਿਕਲਿਆ ਮੈਂ ਕਿ ਭਾਜੀ ਮੈਂ 5 ਓਵਰ ਤੱਕ ਆ ਜਾਊਂਗਾ, ਜਿਹਦੇ ਨਾਲ ਮੈਨੂੰ ਪਤਾ ਕਿ ਉਹ ਸਾਰੇ ਨਾਰਾਜ਼ ਹੋਣਗੇ ਵੀ ਯਾਰ ਇਹ ਝੂਠ ਬੋਲ ਕੇ ਨਿਕਲਿਆ ਆ। ਪਰ ਉਹਦਾ ਕਾਫੀ ਸੋਚਣ ਤੋਂ ਬਾਅਦ ਮੈਂ ਦੇਖਿਆ ਕਿ ਮੈਂ ਕੀ ਕਰਾਂ, ਕੀ ਕਰਾਂ, ਹੁਣ ਕੀ ਕਰਾਂ। ਫਿਰ ਮੈਂ ਝੂਠ ਬੋਲਤਾ ਤੇ ਮਜ਼ਾ ਆਉਣਾ ਸੀ ਵੈਸੇ, ਕਿਉਂਕਿ 197 ਸਕੋਰ ਸੀ ਤੇ ਬੋਲਿੰਗ ਵੀ ਕਰਨੀ ਸੀ ਵਿੱਚ, ਫੀਲਡਿੰਗ ਕਰਨੀ ਸੀ, ਮਜ਼ਾ ਆਉਣਾ ਸੀ। ਪਰ ਯਾਰ ਕੰਮ, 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 ਕੰਮ ਹੁੰਦਾ, ਫਿਰ ਕੀ ਕਰੀਏ, ਕੰਮ ਕੰਮ ਹੁੰਦਾ। ਕੀ ਹੋਇਆ ਪਿਆ ਨੀਲਾ, ਨੀਲਾ।
ਨਹੀਂ, ਨਹੀਂ, ਔਰੇਂਜ।
ਨੀਲਾ, ਲਾਲ, ਚਿੱਟਾ। ਤੇ ਮੈਂ ਹੋਇਆ ਪਿਆ ਲਾਲ, ਪੀਲਾ, ਨੀਲਾ। ਕਾਹਲੀ ਕਾਹਲੀ ਯਾਰ ਤਿਆਰ ਹੋਏ ਆ, ਲੱਭਦਾ ਕੱਖ ਨਹੀਂ ਯਾਰ, ਤਿਆਰ ਹੋਣ ਲੱਗਿਆਂ ਬੜੀ ਤੰਗੀ ਹੁੰਦੀ। ਇੱਕ ਉਹ ਆ ਕੀਤਾ ਈ, ਏਸੀ ਚਲਾ ਭਰਾ।
ਏਸੀ ਚਲਾਉਣਾ ਮੈਂ, ਗਰਮ ਜਿਹੀ ਹਵਾ ਜੀ ਨਿਕਲ ਜਾਉਣਾ ਟਾਈਮ ਏਸੀ ਨੇ।
ਓ ਜਾ ਭਰਾ, ਕਿਤੇ ਨਹੀਂ ਕੁਝ ਹੁੰਦਾ।
ਨਹੀਂ, ਨਹੀਂ।
ਤੇਲ ਮੈਂ ਪਾਇਆ ਕਿ ਤੂੰ ਪਾਇਆ?
ਤੇਲ ਦੀ ਤੇ ਗੱਲ ਕੋਈ ਨਹੀਂ।
ਹਾਂ, ਉੱਥੇ ਹੀ ਮੈਂ ਏਸੀ ਲਾ ਕੇ ਪਿਆ ਬੈਠਾ ਰਿਹਾ ਮੈਚ ਵੀ। ਹਾਏ ਰੱਬਾ।
ਸੀ ਜੀ, ਉੱਡ ਗਈ ਕੰਮ।
ਉੱਡ ਗਈ ਆ। ਫੋਨ ਡੈਡ ਹੋਏ ਪਈ। ਤੁਰਨ ਦਾ ਟਾਈਮ ਹੁੰਦਾ ਈ, ਇਹ ਕਿਤੇ ਨਾ ਕਿਤੇ ਚੱਲ ਜਾਂਦਾ ਈ, ਜਿੰਨਾ ਮਰਜ਼ੀ ਕਰ ਲਈਏ।
ਇੱਕ ਨੰਬਰ ਦਾ ਮਾਲ ਤੇ ਦੋ ਨੰਬਰ।
ਕਦੀ ਹੁੰਦਾ ਨਹੀਂ, ਕਦੀ ਕੁਛ, ਕਦੀ ਕੁਛ, ਕੋਈ ਨਾ ਕੋਈ ਕੰਡੀਸ਼ਨ। ਮੈਂ ਉਦੋਂ ਤੁਰਨਾ ਹੁੰਦਾ, ਲੇਟ ਹੋ ਜਾਂਦਾ। ਨਹੀਂ ਯਾਰ ਸ਼ੰਪੀ।
ਕੋਈ ਗੱਲ ਨਹੀਂ।
ਨਹੀਂ ਯਾਰ, ਇਦਾਂ ਥੋੜ੍ਹਾ ਹੁੰਦਾ ਯਾਰ। ਇਹ ਆ ਜੀ ਸਾਡੇ ਮਜੀਠਾ ਰੋਡ ਦਾ ਸਭ ਤੋਂ ਮਸ਼ਹੂਰ ਹੰਸਰਾਜ ਛੋਲਿਆਂ ਵਾਲਾ। ਹੁਣ ਇੱਥੋਂ ਆਪਾਂ ਕੁਝ ਖਾਣ ਲਈ ਪੈਕ ਕਰਾਵਾਂਗੇ, ਕਿਉਂਕਿ ਪਾਰਟੀ ਵੀ ਸਾਡੀ ਤਕਰੀਬਨ ਆ ਚੁੱਕੀ ਆ। ਤੇ ਕਿਸੇ ਟਾਈਮ ਤੇ ਤਾਂ 10 ਰੁਪਏ 'ਚ ਮਿਲਦੇ ਹੁੰਦੇ ਸੀ ਇੱਥੇ ਚੌਲ ਛੋਲੇ, ਹੁਣ ਇਹਨਾਂ ਨੇ 20 ਰੁਪਏ ਕੀਤਾ। ਤੁਸੀਂ ਰਸ਼ ਵੇਖ ਸਕਦੇ ਜੀ ਇੱਥੋਂ ਦਾ, ਬਹੁਤ ਰਸ਼ ਹੁੰਦਾ ਇੱਥੇ। ਟੋਕਨ ਮਿਲਦੇ ਆ, 80 ਰੁਪਏ ਟੋਕਨ ਮਿਲੇ ਆ। ਆਪਾਂ ਕਰਵਾਏ ਆ ਕੁਲਚੇ ਛੋਲੇ, ਪੀਜ਼ਾ ਕੁਲਚਾ ਤੇ ਪਲੱਸ ਕਰਾਇਆ ਇੱਕ ਦੋ ਚੌਲ ਛੋਲੇ ਤੇ ਇੱਕ ਕਰਵਾਇਆ ਆਪਾਂ ਮੱਠੀ ਛੋਲੇ, ਜਿਹੜੇ ਕਿ ਸ਼ੈਂਪੀ ਨੇ ਖਾਣੇ ਆ। ਇਹ ਸਾਡੇ ਮਤਲਬ ਕਿ ਮਜੀਠਾ ਰੋਡ ਦੀ ਬੜੀ ਮਸ਼ਹੂਰ ਦੁਕਾਨ ਆ।
ਸਸਤਾ ਵੀ ਕਹਿ ਸਕਦੇ ਜੀ, ਹਨਾ। ਰਸ਼ ਬੜਾ ਹੁੰਦਾ, ਟੇਸਟ ਵੀ ਬੜਾ ਹੁੰਦਾ ਪਰ।
ਬਰੂਦ ਨਾਲ ਉਹੀ ਕੰਬੋ ਤੇਰਾ ਸੁਰਮੇ ਤੇ ਅੱਖ ਦਾ, ਕਰਾਈ ਫਿਰੇ ਵਾਲਾਂ ਚ ਬਲੰਟ ਕੱਟ ਨੂੰ, ਲਾਹੌਰ ਤੋਂ ਮੰਗਾਤਾ ਲਹਿੰਗਾ ਉਹਦੇ ਲੱਕ ਨੂੰ।
ਸੱਜੇ।
ਆ ਮੁੱਲ ਪੈਂਦੀ ਆ, ਆ ਮੁੱਲ ਪੈਂਦੀ ਆ ਸ਼ੌਕੀਨੀ ਜੱਟ ਨੂੰ।
ਲੱਗਾ ਤੇ ਵੀਰ ਪੂਰੀ ਰੀਝ ਨਾਲ ਆ। ਲੋਕੇਸ਼ਨ ਵੀ ਸੋਹਣੀ ਲੱਗਣ ਡਈ, ਕੱਪੜੇ ਬੜੇ ਬਰਾਈਟ ਪਾਏ ਆ, ਵਧੀਆ ਲੱਗਣ ਡਏ ਆ। ਪਰ ਅਸੀਂ ਦੋਵੇਂ ਜਾਣੇ ਨਾ ਲਾਲ ਪੀਲੇ ਬਣ ਕੇ ਆਏ ਆ। ਇਧਰ ਦੇਖੋ, ਆਹ ਪੂਰੇ ਕੱਪੜੇ। ਓਏ ਢਿੱਡ ਆ ਗਿਆ।
ਸੇਮ ਟੋਨ ਕਰਨਾ, ਸੇਮ ਹੀ, ਠੀਕ ਹੈ ਜੀ ਭਾਜੀ। ਫੇਰ ਤੁਸੀਂ ਕਹਿਣਾ ਸੌਰੀ ਸੌਰੀ ਮੰਗਣੀ, ਠੀਕ ਹੈ? ਫੇਰ ਚਲੋ, ਫੇਰ ਸੇਮ ਕਰੋ। ਚਲੋ ਬੈਠੋ, ਬੈਠੋ, ਬੈਠੋ। ਭਾਈ, ਕੈਮਰਾ ਨੂੰ ਫੇਸ ਕਰੋ ਦੁਬਾਰਾ।
ਮੁਗਲਾਂ ਦੀ ਵਿਜੇ ਤੇ ਹੇਮੂ ਦੇ ਹਾਰ ਦੇ ਕਾਰਨ ਕੀ ਸੀ?
ਦੁਬਾਰਾ ਤੋਂ ਪੁੱਛਿਆ ਵੀ, ਦੁਬਾਰਾ ਤੋਂ, ਦੁਬਾਰਾ ਤੋਂ।
ਮੁਗਲਾਂ ਦੀ ਵਿਜੇ ਤੇ ਹੇਮੂ ਦੀ ਹਾਰ ਦੇ ਕਾਰਨ ਕੀ ਸੀ?
ਇਹ prewedding ਤੇ ਆਏ ਹੁੰਦੇ।
ਅਕਬਰ ਤੇ ਬੈਰਮ ਖਾਨ ਨੇ ਸਭ ਮੁਗਲਾਂ ਦੀ ਜੰਗ ਸਭਾ ਬੁਲਾਈ ਤੇ ਕਿਉਂ ਬੁਲਾਈ? ਓਏ, ਇੰਡੀਆ ਦੀ ਪੜ੍ਹਾਈ ਬਹੁਤ ਵਧੀਆ ਵੈਸੇ। ਆਹ ਚੀਜ਼ਾਂ ਬਿਲਕੁਲ ਕੰਮ ਨਹੀਂ ਆਉਂਦੀਆਂ।
ਪੜ੍ਹਾਈ ਵਧੀਆ ਸੀ, ਇਹ ਕਹੀ ਜਾਂਦਾ ਤੂੰ।
ਹੈਂ, ਲੈ ਦੱਸ ਯਾਰ, ਆ ਹੇਮੂ ਦੀ ਹਾਰ ਦੇ ਕਾਰਨ ਸਾਨੂੰ ਦੱਸ।
ਕੀ ਪਤਾ ਸਾਨੂੰ?
ਕੀ ਹੋਇਆ ਸਾਨੂੰ ਮਤਲਬ?
ਨਾ, ਨਾ, ਨਾ।
ਦੱਸਣਾ ਕੀ ਚਾਹੁੰਦੇ ਆ ਇਹ?
ਚੱਲ ਠੀਕ ਆ, ਓਕੇ।
ਪਾਣੀਪਤ ਦੀ ਦੂਜੀ ਲੜਾਈ ਦੀ ਮਹੱਤਤਾ ਜਾਂ ਨਤੀਜੇ।
ਪਾਣੀ ਦੀ ਲੜਾਈ ਹੋ ਸਕਦੀ ਹੈ, ਪਾਣੀਪਤ ਦੀ ਨਹੀਂ ਹੋ ਸਕਦੀ।
ਨਹੀਂ, ਇੰਗਲਿਸ਼ ਵਾਲੀ ਠੀਕ ਹੈ ਵੈਸੇ, ਚਲੋ ਇਹ ਚੱਲ ਬਣਦੀ ਹੈ।
ਨਹੀਂ, ਇਹ ਪੜ੍ਹ ਕੇ ਸੁਣਾਣਾ, ਇਹ ਤਾਂ ਸੁਣਾ ਦੂਜੀ।
ਲੈ ਯਾਰ, ਆਉਂਦੀ ਮੈਨੂੰ।
ਆਉਂਦੀ।
ਮੈਂ ਇੰਗਲਿਸ਼ ਚੋਂ ਨਹੀਂ ਕਦੀ ਫੇਲ ਹੋਇਆ ਸੀ।
ਤਾਈਓ ਨਹੀਂ ਪੜ੍ਹਨ ਡਿਆ ਤੂੰ। ਦੀ ਪੜ੍ਹਾਈ ਆ ਗਈ ਹੈ। ਹੁਣੇ ਅਸੀਂ ਮੁਗਲ ਉਡਾ ਦੇਣੇ ਸਾਰੇ ਉੱਤੇ, ਵੇਖ ਉੱਡਦੇ ਨਜ਼ਰ ਆਉਣਗੇ ਤੁਹਾਨੂੰ ਮੁਗਲ।
ਇਹ ਮੁਗਲ ਨਹੀਂ, ਇੰਗਲਿਸ਼ ਗਾਈਡ।
ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ। ਇਹ ਤਾਂ ਸਾਨੂੰ ਗੱਲ
I am sir vlogger. Happy HS photography.
He looks like a very good, good photographer. I have not seen any results, but it looks good.
Thank you, thank you sir, thank you.
Okay, namaste. Good luck with your life together.
ਅੱਜ ਸਾਡੇ ਗੁਰਦੁਆਰੇ ਦੇ ਵਿੱਚ ਨਾ ਇੱਕ ਸਰਬਸੰਮਤੀ ਨਾਲ, ਪੂਰੇ ਪਿੰਡ ਦੀ ਸਹਿਮਤੀ ਦੇ ਨਾਲ ਇੱਕ ਪਾਠ ਕਰਾਇਆ ਗਿਆ ਜੀ, ਨਾਲ ਕੀਰਤਨ ਹੋਇਆ ਤੇ ਲੰਗਰ ਪ੍ਰਸ਼ਾਦਾ ਕੀਤਾ ਗਿਆ। ਤੇ ਮੈਂ ਸਵੇਰ ਦਾ ਜਾ ਨਹੀਂ ਸੀ ਸਕਿਆ ਉੱਥੇ, ਇਸ ਲਈ ਮੈਂ ਹੁਣ ਉੱਥੇ ਜਾ ਰਿਹਾ ਜੀ। ਸਭ ਕੁਝ ਹੋ ਗਿਆ ਹੋਣਾ, ਲੇਕਿਨ ਪ੍ਰਸ਼ਾਦਾ ਛਕਾਂਗੇ ਜ਼ਰੂਰ। ਆਹ ਸਾਡੇ ਪਿੰਡ ਦਾ ਗੁਰਦੁਆਰਾ ਜੀ, ਫਰੰਟ ਆ।
ਅਸੀਂ ਬਿਲਕੁਲ ਸਾਰੀ ਸਮਾਪਤੀ ਤੋਂ ਬਾਅਦ ਪਹੁੰਚੇ ਹਾਂ।
ਦੋ ਗਲਾਸ।
ਕੀ ਹਾਲ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਵਧੀਆ ਵਧੀਆ ਹੋ ਗਿਆ?
ਬਹੁਤ
ਵਧੀਆ ਪ੍ਰੋਗਰਾਮ ਹੋਇਆ ਅੱਜ, ਮਹਾਰਾਜ ਦੀ ਕਿਰਪਾ ਹੋਈ ਹੈ।
ਚਲੋ ਦੱਸੋ ਭਾਜੀ, ਕਿਸ ਪਰਪਸ ਲਈ ਕਰਾਇਆ ਗਿਆ ਸੀ ਵੈਸੇ ਆਪਣਾ ਸਾਰਾ ਇਹ ਪਾਠ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਇਲਾਕਾ ਨਿਵਾਸੀ ਭਗਤਨਪੁਰਾ ਦੇ ਸਾਰੀ ਸਾਧ ਸੰਗਤ ਦੇ ਵੱਲੋਂ ਰਲ ਮਿਲ ਕੇ ਸਰਬੱਤ ਦੇ ਭਲੇ ਦਾ ਅਖੰਡ ਪਾਠ ਪਰਸੋਂ ਰੋਜ਼ ਤੋਂ ਅਖੰਡ ਪਾਠ ਆਰੰਭ ਕਰਾਏ ਗਏ ਸੀ ਜੀ, ਜਿਨ੍ਹਾਂ ਦਾ ਅੱਜ ਭੋਗ ਪਿਆ ਵਾ। ਉਪਰੰਤ ਬਾਅਦ ਕੀਰਤਨ ਹੋਇਆ ਔਰ ਫਿਰ ਲੰਗਰ ਪ੍ਰਸ਼ਾਦਾ ਛਕਾ ਕੇ ਸੰਗਤਾਂ ਜਿਹੜੀਆਂ ਘਰਾਂ ਨੂੰ ਚਲ ਗਈਆਂ ਨੇ ਤੇ ਸੇਵਾਦਾਰ ਵੀਰ ਜਿਹੜੇ ਆ ਜੀ ਹੁਣ ਸਫਾਈ ਦੀ ਸੇਵਾ ਜਿਹੜੀ ਕਰ ਰਹੇ ਆ। ਇਹ ਸਰਬੱਤ ਦੇ ਭਲੇ ਦਾ ਜਿਹੜਾ ਵਾ ਜੀ ਅਖੰਡ ਪਾਠ ਕਰਵਾਇਆ ਗਿਆ ਜੀ ਅੱਜ ਇਲਾਕਾ ਨਿਵਾਸੀ ਭਗਤਨਪੁਰਾ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਸਤਿਕਾਰਯੋਗ ਵੀਰੋ, ਇਹ ਸਾਡੇ ਨੌਜਵਾਨ ਵੀਰਾਂ ਦੇ ਵੱਲੋਂ ਇੱਕ ਸਾਂਝੀ ਲੋਕ ਭਲਾਈ ਸੰਸਥਾ ਬਣਾਈ ਗਈ ਹੈ ਜੀ, ਜਿਹਨੂੰ ਅਸੀਂ ਥੋੜ੍ਹੀ ਦੇਰ ਵਿੱਚ ਰਜਿਸਟਰਡ ਕਰਵਾ ਰਹੇ ਹਾਂ। ਔਰ ਇਹ ਜਿਹੜੀ ਆ ਸਾਡੇ ਇਲਾਕੇ ਦੇ, ਸਾਡੇ ਨਗਰ ਦੇ ਆਸ-ਪਾਸ ਦੇ ਜਿਹੜੇ ਸਾਡੇ ਲੋਕ ਰਹਿੰਦੇ ਨੇ, ਉਹਨਾਂ ਦੇ ਵਾਸਤੇ, ਉਹਨਾਂ ਦੀ ਸੇਵਾ ਵਾਸਤੇ ਕੰਮ ਜਿਹੜੀ ਸੁਸਾਇਟੀ ਕਰੂਗੀ, ਜਿਹਦੇ ਵਿੱਚ ਅਸੀਂ ਵਾਤਾਵਰਨ ਸੰਭਾਲਣ ਦੀ ਗੱਲ ਕੀਤੀ ਆ, ਜਿਹਦੇ ਵਿੱਚ ਅਸੀਂ ਰੁੱਖ ਲਗਾਉਣ ਦੀ ਗੱਲ ਕੀਤੀ ਆ, ਜਿਹਦੇ 'ਚ ਅਸੀਂ ਪਾਣੀ ਦੀ ਸਾਂਭ ਸੰਭਾਲ ਦੀ ਗੱਲ ਕੀਤੀ ਆ। ਔਰ ਜਿਹੜਾ ਸਾਡਾ ਨਗਰ ਆ, ਇਹ 40 ਸਾਲ ਹੋ ਗਿਆ ਕਾਰਪੋਰੇਸ਼ਨ ਦੇ ਵਿੱਚ ਆਇਆਂ ਨੂੰ, ਪਰ ਅੱਜ ਵੀ ਸਾਡਾ ਨਗਰ ਜਿਹੜਾ ਪਛੜਿਆ ਹੋਇਆ ਵਾ। ਅਸੀਂ ਇਹ ਕੋਸ਼ਿਸ਼ ਕਰਨੀ ਆ ਕਿ ਜਿਹੜਾ ਸਾਡਾ ਇਲਾਕਾ ਵਾ ਜੀ ਭਗਤਨਪੁਰਾ, ਇਹਦਾ ਪਹਿਲਾ ਨਾਮ ਭੂਤਨਪੁਰਾ ਸੀ ਔਰ ਅੱਜ ਵੀ ਕਾਗਜ਼ਾਂ ਦੇ ਵਿੱਚ ਸਾਡਾ ਜਿਹੜਾ ਨਾਮ ਹੈ ਭੂਤਨਪੁਰਾ ਹੀ ਚੱਲ ਰਿਹਾ ਵਾ। ਅਸੀਂ ਆਪਣੀ ਸੁਸਾਇਟੀ ਰਜਿਸਟਰਡ ਕਰਾ ਕੇ ਔਰ ਡੀਸੀ ਸਾਹਿਬ ਨੂੰ ਪੇਸ਼ ਹੋ ਕੇ ਇਹ ਸਾਰੇ ਨੌਜਵਾਨ ਵੀਰ ਨਾਲ ਚੱਲ ਲੈ ਕੇ ਤੇ ਆਪਾਂ ਇਹ ਜਿਹੜਾ ਭਗਤਨਪੁਰਾ ਨਾਮ ਆ, ਇਹ ਕਾਗਜ਼ਾਂ ਵਿੱਚ ਵੀ ਲਿਆ ਕੇ ਤੇ ਇਹ ਕਰਾਂਗੇ। ਸਾਡੇ ਨਾਲ ਸਾਡੇ ਵੀਰ ਸਰਬਜੀਤ ਸਿੰਘ ਪ੍ਰਿੰਸ, ਸਾਡੇ ਕੈਸ਼ੀਅਰ ਸਾਹਿਬ ਦਲਜੀਤ ਸਿੰਘ ਸੰਨੀ ਜੀ ਔਰ ਹਰਪ੍ਰੀਤ ਸਿੰਘ ਜੀ ਵੀਰ ਨੇ, ਡਾਕਟਰ ਵਰਿੰਦਰ ਸਿੰਘ ਰਾਜੂ ਜੀ, ਸਾਰੇ ਵੀਰ, ਕਿਉਂਕਿ ਜੇ ਮੈਂ ਨਾਮ ਲੈਣ ਲੱਗ ਪਿਆ ਤਾਂ ਸ਼ਾਇਦ ਨਾਮ ਭੁੱਲ ਜਾਈਏ। ਸਾਰੇ ਹੀ ਵੀਰਾਂ ਨੇ ਬੜਾ ਸਹਿਯੋਗ ਕੀਤਾ, ਧੰਨਵਾਦੀ ਹਾਂ। ਔਰ ਆਸ ਕਰਦੇ ਹਾਂ ਕਿ ਇਹ ਵੀਰ ਜਿਹੜੇ ਆ ਸਾਰੇ ਕੰਮਾਂ ਦੇ ਵਿੱਚ ਅੱਗੇ ਲੱਗ ਕੇ, ਨਾਲ ਲੱਗ ਕੇ ਇਹ ਕੰਮ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੱਤ ਦੇ ਭਲੇ ਲਈ ਆਪਾਂ ਇਹ ਅਖੰਡ ਪਾਠ ਸਾਹਿਬ ਆਰੰਭਿਆ ਸੀ ਤੇ ਇਹ ਅੱਜ ਬਹੁਤ ਹੀ ਵਧੀਆ ਕੀਤਾ, ਸਾਰਿਆਂ ਨੇ ਸੇਵਾ ਕੀਤੀ ਆ। ਜਿੰਨਾ ਵੀ ਪਿੰਡ ਆ, ਇਲਾਕਾ ਨਿਵਾਸੀ ਆ ਆਪਣੇ, ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਵਾ।
ਸਾਡੇ ਪਿੰਡ ਦੀ ਨਾ ਇੱਕ ਜਿਹੜੀ ਖਾਸੀਅਤ ਹੈਗੀ ਆ ਕਿ ਇੱਥੇ ਸਾਰੇ ਇੱਕੋ ਭਾਈਚਾਰੇ ਦੇ ਆ ਤੇ ਮਤਲਬ ਬੜੀ ਵੱਧ ਚੜ੍ਹ ਕੇ ਹਰ ਕੰਮ ਨੂੰ, ਮਤਲਬ ਕਿ ਭਾਵੇਂ ਉਹ ਕੋਈ ਖੁਸ਼ੀ ਵਾਲਾ ਹੋਵੇ ਤੇ ਚਾਹੇ ਹੋਵੇ ਗਮੀ ਵਾਲਾ, ਸਾਰੇ ਇੱਕ ਦੂਜੇ ਦੇ ਨਾਲ ਖਲੋਂਦੇ ਆ ਤੇ ਸਾਰੇ ਮਿਹਨਤ ਕਰਨ ਵਾਲੇ ਆ ਤੇ ਸਾਰਾ ਇਲਾਕਾ ਸਾਡਾ ਬਹੁਤ ਵਧੀਆ ਆ ਤੇ ਬਹੁਤ ਮਤਲਬ ਕਿ ਕਿਰਪਾ ਆ ਸਾਡੇ ਸਾਰਿਆਂ ਤੇ ਹੀ। ਤੇ ਇਸ ਕਰਕੇ ਜਿਹੜਾ ਹੈ ਕਿ ਚਲੋ ਕਈ ਵੀਰ ਸੇਵਾ ਨਹੀਂ ਵੀ ਕਰਦੇ, ਹੁਣ ਮੇਰੇ ਕੋਲ ਨਹੀਂ ਹੁੰਦੀ ਕੰਮ ਕਾਰ ਦੇ ਵਿੱਚ ਸੇਵਾ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਹਰ ਫੰਕਸ਼ਨ ਦੇ ਵਿੱਚ ਪਿੰਡ ਦੇ ਪ੍ਰਧਾਨ ਜੀ ਵੀ ਨੇ ਤੇ ਸਾਡੇ ਬ੍ਰਦਰ ਵੀ ਨੇ ਵੱਡੇ ਬਲਜੀਤ ਸਿੰਘ ਜੀ, ਤੇ ਆਪਣੇ ਬਾਕੀ ਸਾਡੇ ਸਾਰੇ ਭਾਈਚਾਰਾ, ਚਾਚੇ ਤਾਏ, ਮਤਲਬ ਕਿ ਇੱਥੇ ਸਾਡੇ ਪਿੰਡ ਦੇ ਵਿੱਚ ਇੱਕ ਗੱਲ ਵੇਖੀ ਭਾਜੀ, ਅੰਕਲ ਆਂਟੀ ਨਹੀਂ ਚੱਲਦਾ ਸਾਡੇ। ਸਾਡੇ ਕੋਈ ਚਾਚਾ, ਕੋਈ ਤਾਇਆ, ਕੋਈ ਬਾਪੂ, ਮਤਲਬ ਕਿ ਕਹਿ ਸਕਦੇ ਹਾਂ ਆਪਾਂ, ਕਿਉਂਕਿ ਇਹੀ ਚੀਜ਼ਾਂ ਚੱਲਦੀਆਂ ਸਾਡੇ ਪਿੰਡ ਦੇ ਵਿੱਚ। ਸਾਡੇ ਪਿੰਡ ਦੇ ਵਿੱਚ ਅੰਕਲ ਆਂਟੀ ਨਹੀਂ ਹੈਗਾ, ਠੀਕ ਹੈ ਨਾ? ਮਤਲਬ ਕਿ ਸਾਰੇ ਜਿਹੜੇ ਆਪਸੀ ਭਾਈਚਾਰੇ ਆ, ਸਾਰੇ ਮਤਲਬ ਕਿ ਇੱਕ ਦੂਜਿਆਂ ਦੇ ਨਾਲ ਜੁੜੇ ਹੋਏ ਪਰਿਵਾਰ ਨੇ। ਤੇ ਹਾਂ,
ਚਾਚਾ, ਤਾਇਆ, ਅੰਕਲ ਨਹੀਂ ਆ ਗਏ ਨੇ।
ਤੇ ਬੜੀ ਕਿਰਪਾ ਆ ਜੀ। ਤੇ ਤੁਹਾਨੂੰ ਇਦਾਂ ਹੀ ਵਿੱਚ ਵਿੱਚ ਅੱਜ ਦਾ ਵਲੌਗ ਬਣਾਉਣਾ ਸੀ, ਲੇਕਿਨ ਥੋੜ੍ਹੇ ਜਿਹੇ ਫੰਕਸ਼ਨ ਹੋਣ ਕਰਕੇ ਤੁਹਾਨੂੰ ਪਤਾ ਦਿਨੇ ਮੇਰੀ prewedding ਵੀ ਕਰਨਾ ਸੀ ਸ਼ੂਟ, ਉਹਦੇ ਕਰਕੇ ਥੋੜ੍ਹਾ ਲੇਟ ਹੋ ਗਏ। ਤੇ ਚਲੋ ਮਿਲਦੇ ਹਾਂ ਜੀ।
ਹੈਗੇ ਆ, ਉਹ ਤੁਹਾਨੂੰ।
ਹਾਂ, ਦੇ ਦਿਓ, ਕੋਈ ਨਹੀਂ, ਪਾ ਲਾਂਗੇ।
ਜਿੰਨੇ ਜਿੰਨੇ ਬਣਾਏ ਉਹ ਆਪਾਂ ਦੇ ਦਾਂਗੇ। ਹਨਾ, ਉਹ ਵਿੱਚ ਤੁਹਾਡੀ ਬੋਲਦੇ ਬੋਲਦੇ ਵਿੱਚ ਐਡ ਕਰ ਲਓ, ਉਹ ਤੁਸੀਂ ਹਜੇ ਨਹੀਂ ਕਰਦੇ।
ਠੀਕ ਹੈ।
ਉਹ ਤੇ
ਇੱਕ ਹੋਰ।
ਸਾਡੇ ਆ ਪਿਛਲੀ ਜਿਹੜਾ ਟਾਈਮ ਕੁਝ ਨਿਕਲਿਆ ਆ, ਲਾ ਲਓ ਤੁਸੀਂ ਕਿ ਸਟਾਰਟਿੰਗ ਜਿਹੜਾ ਦਸੰਬਰ ਦਾ ਤੇ ਜਨਵਰੀ ਦਾ ਮਹੀਨਾ ਤੇ ਫਰਵਰੀ ਦਾ ਮਹੀਨਾ, ਇਹ 3 ਮਹੀਨੇ ਜਿਹੜੇ ਨਿਕਲੇ ਆ ਨਾ, ਜਿੱਥੇ ਲੋਕਾਂ ਦੇ ਘਰਾਂ ਵਿੱਚ ਖੁਸ਼ੀਆਂ, ਵਿਆਹ ਚਾਲੂ ਸੀ ਕਿਸੇ ਦੇ ਘਰ, ਸਾਰਿਆਂ ਘਰ, ਮਤਲਬ ਕਿ ਕਹਿ ਸਕਦੇ ਵਿਆਹਾਂ ਦਾ ਸੀਜ਼ਨ ਸੀ, ਜਿੱਦਾਂ ਹੁਣ ਮੇਰਾ ਫੋਟੋਗ੍ਰਾਫੀ ਦਾ ਕੰਮ ਆ, ਪਰ ਉਹਦੇ ਵਿੱਚ ਚੱਲਦੇ ਵਿੱਚ ਸਾਡੇ ਨਾ ਚਾਰ ਪੰਜ ਮਰਗਾਂ ਇਹੋ ਜਿਹੀਆਂ ਹੋ ਗਈਆਂ ਵੀ ਕੋਈ ਪਤਾ ਹੀ ਨਹੀਂ ਸੀ ਕਿ ਇਹ ਵੀਰ ਤੇ ਭੈਣਾਂ ਸਾਡੇ ਤੋਂ ਦੂਰ ਹੋਣ ਵਾਲੇ ਆ ਜਾਂ ਜਾਣ ਵਾਲੇ ਆ। ਤੇ ਉਹਨਾਂ ਦੀਆਂ ਇਦਾਂ ਅਚਾਨਕ ਅਚਾਨਕ ਹੀ ਫਿਰ ਮਤਲਬ ਕਿ ਸਾਰੇ ਹੀ ਵੇਖਿਆ ਜਾਵੇ ਤੇ ਕੁਝ ਸਾਡੀਆਂ ਭੈਣਾਂ ਸੀ ਜਿਹੜੀਆਂ ਉਹ ਮਤਲਬ ਕਿ ਛੋਟੇ ਛੋਟੇ ਬੱਚੇ ਸੀ ਉਹਨਾਂ ਦੇ, ਤੇ ਕੁਝ ਮਤਲਬ ਕਿ ਸਾਡੇ ਜਿਹੜੇ ਵੀਰ ਸੀ, ਸਾਰਿਆਂ ਦੇ ਛੋਟੇ ਛੋਟੇ ਬੱਚੇ ਸੀ, ਅਜੇ ਕੋਈ ਜਾਣ ਦਾ ਟਾਈਮ ਨਹੀਂ ਸੀ ਤੇ ਉਹ ਗਏ। ਉਹਦੇ ਕਰਕੇ ਸਾਰਿਆਂ ਨੇ ਹੀ ਪਿੰਡ, ਮਤਲਬ ਕਿ ਸਾਡੇ ਪਿੰਡ ਦੇ ਮੋਤਬਰਾਂ ਨੇ ਸੋਚਿਆ ਕਿ ਨਹੀਂ ਯਾਰ, ਇਹੋ ਜਿਹੇ ਕੰਮ ਕਿਉਂ ਹੁੰਦੇ ਆ, ਤੇ ਆਪਾਂ ਮਤਲਬ ਕਿ ਕਿਉਂ ਨਾ ਉਸ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਗਾਂਹ ਇਹੋ ਜਿਹਾ ਕੋਈ ਕੰਮ ਨਾ ਹੋਵੇ ਕਿ ਜਿਹੜਾ ਥੋੜ੍ਹੇ ਟਾਈਮ ਦੇ ਵਿੱਚ ਹੀ ਸਾਡੇ ਉਹ ਵੀਰ ਤੇ ਉਹ ਭੈਣਾਂ ਸਾਡੀਆਂ ਜਾ ਚੁੱਕੀਆਂ, ਜਿਨ੍ਹਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਸੀ। ਤੇ ਉਹਦੇ ਕਰਕੇ ਸਾਰਿਆਂ ਨੇ ਪਾਠ ਕਰਾਇਆ ਜੀ, ਸੇਵਾ ਕੀਤੀ ਆ। ਤੇ ਵੇਖੋ ਕਿ ਸਾਰੇ ਆਪੋ ਆਪਣੇ ਘਰਾਂ 'ਚ ਜਾ ਚੁੱਕੇ ਆ। ਵੇਖਿਆ ਜਾਵੇ ਤੇ ਚਾਰ ਹੀ ਸੇਵਾਦਾਰ ਇੱਥੇ ਹੈਗੇ ਸੀ ਜਿਹੜੇ ਮਤਲਬ ਕਿ ਹਜੇ ਸੰਭਾਲਦੇ ਪਏ ਸੀ ਆਪਣਾ ਸਾਰਾ। ਤੇ ਉਹਦੇ ਵਿੱਚ ਸਾਡਾ ਪ੍ਰਿੰਸ ਵੀਰ, ਹੋਰ ਪ੍ਰਿੰਸ ਵੀਰ ਕਹਿਣਾ ਚਾਹੋਗੇ ਕੁਝ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੇਵਾ ਭਾਜੀ ਗੁਰਦੁਆਰੇ ਦੀ ਸੇਵਾ ਆ, ਇਹਨੂੰ ਆਪਾਂ ਨਕਾਰ ਨਹੀਂ ਸਕਦੇ। ਇਹ ਜੇ ਸਾਡੇ ਕਰਮਾਂ 'ਚ ਲਿਖੀ ਆ ਤੇ ਇਹਨੂੰ ਆਪਾਂ ਪੂਰਾ ਕਰਾਂਗੇ।
ਸਹੀ ਗੱਲ ਹੈ ਯਾਰ, ਕਰਮਾਂ ਨਾਲ ਹੀ ਆ ਕਿ ਸਾਡੇ ਕਰਮਾਂ 'ਚ ਹੈ ਨਹੀਂ ਯਾਰ। ਹੋਰ ਵੀਰੇ ਕਿੱਦਾਂ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ। ਗੁਰੂ ਕਾ ਲੰਗਰ ਛਕ ਕੇ ਜਾਓ।
ਹਾਂਜੀ, ਹਾਂਜੀ।
ਜਿਹੜੇ ਵੀ ਸਰੋਤੇ ਵੇਖਦੇ ਆ, ਭੂਤਨਪੁਰ ਭਗਤਨਪੁਰਾ ਹੋਣ ਵਾਲਾ ਵਾ ਤੇ
ਘਰੇ ਤਾਂ ਮੈਨੂੰ ਲੱਗਦਾ ਕਦੀ ਪਾਣੀ ਦਾ ਗਲਾਸ ਨਹੀਂ ਫੜਿਆ।
ਘਰੇ ਨਹੀਂ ਤੇ ਗੁਰਦੁਆਰੇ ਵਿੱਚ ਕਰਨਾ ਪੈਂਦਾ।
ਨਹੀਂ, ਵਧੀਆ ਵਧੀਆ।
ਸੇਵਾ ਕਰਾਂਗੇ ਤੇ ਬਾਬਾ ਕੁਛ ਦਊਗਾ।
ਵਧੀਆ ਦੀ ਗੱਲ
ਲਾਲਚ ਜੀ ਕਰਨੇ ਆਪਾਂ ਤੇ। ਸਹੀ ਗੱਲ ਹੈ, ਲਾਲਚ ਜੀ ਕਰੀ ਦੀ ਆ ਕਿ ਬਾਬਾ ਜੀ ਆਪਾਂ ਆਹ ਕਰ ਦਾਂਗੇ ਤੇ ਤੁਸੀਂ ਸਾਡਾ ਆਹ ਕੰਮ ਸਵਾਰ ਦਿਓ।
ਵਾਕਈ ਵਾਕਈ। ਸਹੀ ਗੱਲ, ਸਹੀ ਗੱਲ। ਮੈਂ ਕਰ ਵੀ ਦਿੰਦੇ ਬਾਬਾ ਜੀ ਆ।
ਹਾਂ, ਨਹੀਂ, ਆਪਾਂ ਆਪਣੇ ਮਨ ਵੱਲੋਂ ਤਾਂ ਨਹੀਂ ਨਾ, ਆਪਾਂ ਲਾਲਚ ਨਹੀਂ ਕਰੀਦੀ।
ਹੂੰ।